ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ, ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ, ਦਾਗ ਆਪਣੇ ਨੂੰ ਫੋਲਣਾਂ ਆਉਖਾ ਏ। ਦਾਗ ਆਪਣੇ ਨੂੰ ਫੋਲਣਾਂ ਆਉਖਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ। ਲੱਖ ਖਾਮੀਆਂ ਹੋਵਣ ਭਾਵੇਂ ਯਾਰ ਵਿੱਚ, ਲੱਖ ਖਾਮੀਆਂ ਹੋਵਣ ਭਾਵੇਂ ਯਾਰ ਵਿੱਚ, ਲੋਕਾਂ ਸਾਹਮਣੇ ਰੋਲਣਾਂ ਧੋਖਾ ਏ। ਲੋਕਾਂ ਸਾਹਮਣੇ ਰੋਲਣਾਂ ਧੋਖਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ। ਗਿਲੇ ਸ਼ਿਕਵੇ ਮਿਟਾ ਲੈ ਜਿਉਂਦੇ ਜੀ, ਗਿਲੇ ਸ਼ਿਕਵੇ ਮਿਟਾ ਲੈ ਜਿਉਂਦੇ ਜੀ, ਦੁਬਾਰਾ ਨਹੀਂਓਂ ਮਿਲਣਾ ਫਿਰ ਮੌਕਾ ਏ। ਦੁਬਾਰਾ ਨਹੀਂਓਂ ਮਿਲਣਾ ਫਿਰ ਮੌਕਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ। ਸ਼ਗਨ ਵਿਆਹ ਤੋਂ ਪਹਿਲਾਂ ਜੋ ਰਸਮ ਹੁੰਦੀ, ਸ਼ਗਨ ਵਿਆਹ ਤੋਂ ਪਹਿਲਾਂ ਜੋ ਰਸਮ ਹੁੰਦੀ, ਲੋਕੀਂ ਆਖਦੇ ਉਸ ਨੂੰ ਰੋਕਾ ਏ। ਲੋਕੀਂ ਆਖਦੇ ਉਸ ਨੂੰ ਰੋਕਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ। ਮੱਝੀਆਂ ਦੇ ਦੁੱਧ ਨੂੰ ਮਾਝਾ ਆਖਦੇ, ਮੱਝੀਆਂ ਦੇ ਦੁੱਧ ਨੂੰ ਮਾਝਾ ਆਖਦੇ, ਦੁੱਧ ਗਾਈਆਂ ਦਾ ਅਖਵਾਉਂਦਾ ਗੋਕਾ ਏ। ਦੁੱਧ ਗਾਈਆਂ ਦਾ ਅਖਵਾਉਂਦਾ ਗੋਕਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ। ਅਮਰ ਸਿਆਂ ਵੀ ਲਿਖਦਾ ਏ ਦਿਲ ਦੇ ਨਾਲ, ਅਮਰ ਸਿਆਂ ਵੀ ਲਿਖਦਾ ਏ ਦਿਲ ਦੇ ਨਾਲ, ਨਿੱਕੀ ਨਿੱਕੀ ਗੱਲ ਤੇ ਜੜ ਦਿੰਦਾ ਕੋਕਾ ਏ। ਨਿੱਕੀ ਨਿੱਕੀ ਗੱਲ ਤੇ ਜੜ ਦਿੰਦਾ ਕੋਕਾ ਏ। ਕਿਸੇ ਦੇ ਕਿਰਦਾਰ ਨੂੰ ਤੋਲਣਾਂ ਸੌਖਾ ਏ, ਦਾਗ ਆਪਣੇ ਨੂੰ ਫੋਲਣਾਂ ਆਉਖਾ ਏ। ਦਾਗ ਆਪਣੇ ਨੂੰ ਫੋਲਣਾਂ ਆਉਖਾ ਏ। ਧੰਨਵਾਦ।